ਨਾਮ ਹੈ ਤੁਹਾਡਾ, ਕਿਹੜੇ ਪਿੰਡ ਦਾ ਮਾਮਲਾ?
ਰਿਟਾਇਰਡ ਪੰਜਾਬ ਪੁਲਿਸ ਵਿਜੀਲੈਂਸ ਬਿਊਰੋ ਤੋਂ। ਮੈਨੂੰ ਕਰੀ ਰਿਟਾਇਰ ਹੋਣ ਤੇ ਛੁੱਟੀਆਂ ਦੇ ਪੈਸੇ ਮਿਲੇ ਸੀਗੇ, ਜਿਹੜੇ ਮੇਰੇ ਅਕਾਊਂਟ 'ਚ ਸੀਗੇ। ਵੱਡੇ ਲੜਕੇ ਨੇ ਮੇਰੇ, ਸੁਖਮੰਦਰ ਸਿੰਘ ਨੇ ਮੈਨੂੰ ਕਿਹਾ ਸੀ, ਡੈਡੀ ਜੀ, ਵੀ ਮੈਂ ਪੈਸੇ ਦੇਣੇ, ਪੱਥਰ ਲਵਾਇਆ ਸੀ, ਕੋਠੀ ਪਾਈ ਸੀਗੀ। ਉਹ ਮੇਰੇ ਅਕਾਊਂਟ 'ਚ ਪੈਸੇ ਆਏ ਸੀਗੇ ਤੇ ਇਸ ਮੇਰੇ ਪੋਤਰੇ ਨੇ, ਗੁਰਵਿੰਦਰ ਸਿੰਘ ਨੇ ਮੇਰੇ ਅਕਾਊਂਟ 'ਚੋਂ ਸੁਖਮੰਦਰ ਸਿੰਘ ਦੇ ਖਾਤੇ ਟ੍ਰਾਂਸਫਰ ਕਰਤੇ। ਪੈਸੇ ਸਾਡੇ ਸੇਫ ਹੈ, ਯਾਨੀ ਕਿ ਕੋਈ ਕਿਸੇ ਨੂੰ ਦਿੱਤਾ ਨਹੀਂਗਾ, ਕੋਈ ਗਏ ਨਹੀਂ ਹੋਰ ਥਾਂ ਪੈਸੇ।
ਉਸ ਤੋਂ ਬਾਅਦ ਕੀ ਹੋਇਆ?
ਤੁਹਾਡਾ ਬੱਚਾ ਕਿੰਨੀ ਦੇਰ ਗੁੰਮ?
ਇਹ ਜਾਣੀ ਕਿ ਕੁਝ ਘੰਟੇ ਹੀ ਆਪਣੇ ਐਸਐਚਓ ਸਾਹਿਬ ਜੀਰਾ ਸਦਰ ਨੇ ਬੜੀ ਮਿਹਨਤ ਕਰਕੇ ਫਿਰ ਜਾਣੀ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਹਾਸਲ ਕੀਤਾ ਜੀ।
ਨਹੀਂ, ਬੱਚੇ ਨੇ
ਕਿੱਦਾਂ ਦੀ ਕਾਰਗੁਜ਼ਾਰੀ ਲੱਗੀ ਤੁਹਾਨੂੰ ਪੁਲਿਸ ਦੀ?
ਸਾਨੂੰ ਪੁਲਿਸ ਦੀ ਬਹੁਤ ਵਧੀਆ ਜੀ, ਮੈਂ ਕਿਉਂ ਆਪ ਮਹਿਕਮੇ ਦਾ ਸੀਗਾ ਜੀ, ਰਿਟਾਇਰ ਹੋਇਆ।
ਕੁਝ ਪੁੱਛਿਆ ਜਾਂ?
ਨਹੀਂ ਪੁੱਛਿਆ ਪਹਿਲਾਂ ਵੀ ਆਪਣੇ ਕਾਕੇ ਵੀ ਪੈਸੇ, ਉਹ ਇਹ ਕਹਿਣ ਲੱਗਾ, ਘਾਬਰ ਗਿਆ ਇੱਕ ਵਾਰੀ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਪਾਪਾ ਜੀ, ਕਿਉਂ ਸਾਡੇ ਹੁਣ ਪਾਪਾ ਜੀ ਕਹਿੰਦੇ ਹੈਗੇ ਦਾਦੇ ਨੂੰ, ਤੇ ਤਾਂ ਕਰਕੇ ਵੀ ਇਹ ਘਾਬਰ ਗਿਆ। ਇੱਥੋਂ ਫਿਰ ਬੱਸ ਤੇ ਚੜ੍ਹ ਕੇ ਗਿਆ, ਉੱਥੇ ਜਾ ਕੇ ਫਿਰ ਦਰਬਾਰ ਸਾਹਿਬ ਚਲਾ ਗਿਆ ਜੀ। ਇਹਦੀ ਮੋਬਾਈਲ ਦੀ ਲੋਕੇਸ਼ਨ ਤੇ ਹੀ ਇਹਨੂੰ ਜਾਣੀ ਕਿ ਬਰਾਮਦ ਕੀਤਾ ਜੀ ਉੱਥੋਂ।
ਇਹ ਸਰ ਕੱਲ੍ਹ ਗੁਰਵਿੰਦਰ ਸਿੰਘ ਪੁੱਤਰ ਸੁਖਮੰਦਰ ਸਿੰਘ, ਬਾਕੀ ਵਹਿ ਪਛਾਣੀਆਂ, ਉਮਰ ਕਰੀਬ 12-13 ਸਾਲ ਦੀ ਮਾਤਾ ਰਾਣੀ ਕੌਰ ਤੇ ਉਹਦਾ ਦਿਓਰ ਮੇਰੇ ਕੋਲੇ ਆਏ 2:35 ਮਿੰਟ ਤੇ। ਮੈਨੂੰ ਕਹਿੰਦੇ ਵੀ ਸਾਡਾ ਬੱਚਾ ਇਹ ਗੁੰਮ ਹੋ ਗਿਆ ਤੇ ਸਾਡੀ ਹੈਲਪ ਕਰੋ। ਮੈਂ ਉਸੇ ਟਾਈਮ ਟੈਕਨੀਕਲ ਸੈੱਲ ਤੋਂ ਬੱਚੇ ਦੇ ਕੋਲ ਮੋਬਾਈਲ ਸੀਗਾ ਜਿਹੜਾ, ਉਹਦੀ ਲੋਕੇਸ਼ਨ ਲਈ ਤੇ ਮੈਨੂੰ ਲੋਕੇਸ਼ਨ ਤੇ ਪਤਾ ਲੱਗਿਆ ਵੀ ਉਹ ਦਰਬਾਰ ਸਾਹਿਬ ਹੈ। ਉਸੇ ਟਾਈਮ ਮੈਂ ਉਹਦੇ ਚਾਚਾ ਜੀ ਨੂੰ ਨਾਲ ਲੈ ਕੇ ਅਸੀਂ 2:45 ਤੇ ਇੱਥੋਂ ਚੱਲੇ ਤੇ ਅਸੀਂ ਜਾ ਕੇ ਉੱਥੇ ਲੱਭਿਆ, ਕਾਫੀ ਕੋਸ਼ਿਸ਼ ਕੀਤੀ ਲੋਕੇਸ਼ਨਾਂ ਦੁਬਾਰਾ ਲੈ ਲੈ ਕੇ ਦੁਬਾਰਾ, ਪਰ ਸਾਨੂੰ ਕਾਫੀ ਮੁਸ਼ੱਕਤ ਕਰਨੀ ਪਈ ਉੱਥੇ ਉਹ, ਪਰ ਕਦੇ ਇੱਧਰ ਉੱਧਰ ਹੋ ਜਾਂਦਾ ਸੀ ਸਾਥੋਂ, ਕਦੇ ਇੱਧਰ ਨੂੰ ਹੋ ਜਾਂਦਾ ਸੀ ਲੋਕੇਸ਼ਨ ਮੁਤਾਬਕ, ਕਦੇ ਉੱਪਰ ਚਲਾ ਜਾਂਦਾ ਸੀ ਉਹ ਆਪਣੇ ਜਿਹੜਾ ਉੱਥੇ ਅਜਾਇਬ ਘਰ ਹੈ। ਤੇ ਅਸੀਂ ਫਿਰ ਉੱਥੇ ਕਾਫੀ ਮੁਸ਼ੱਕਤ ਕੀਤੀ ਤੇ ਅਸੀਂ ਇਹਦੇ ਚਾਚਾ ਜੀ ਨੂੰ ਗੇਟ ਤੇ ਬਹਾਇਆ ਵੀ ਜੇਕਰ ਜੇ ਇੱਧਰ ਆਵੇ ਤਾਂ ਤੂੰ ਇਹਨੂੰ ਫੜ ਲਵੇ। ਫਿਰ ਅਸੀਂ ਦੁਬਾਰਾ ਲੋਕੇਸ਼ਨ ਲਈ ਤੇ ਫਿਰ ਅਸੀਂ ਬੱਚੇ ਨੂੰ ਉੱਥੋਂ ਲੱਭਿਆ ਦਰਬਾਰ ਸਾਹਿਬ।
ਕਿਹੜੇ ਕਾਰਨ ਸੀ?
ਬੱਚੇ ਦੇ ਦਾਦਾ ਜੀ ਪੰਜਾਬ ਪੁਲਿਸ ਚੋਂ ਰਿਟਾਇਰ ਨੇ ਜੀ, ਏਐਸਆਈ, ਤੇ ਉਹਨਾਂ ਨੇ ਜਿਹੜਾ ਇਹਦਾ ਅਕਾਊਂਟ ਹੈ ਤੇ ਇਹਦੇ ਦਾਦਾ ਜੀ ਦਾ ਅਕਾਊਂਟ ਹੈ, ਉਹ ਇਕੱਠਾ ਹੈ। ਬੱਚੇ ਨੇ ਆਪਦੇ ਦਾਦਾ ਜੀ ਦੇ ਅਕਾਊਂਟ ਚੋਂ ਆਪਦੇ ਡੈਡੀ ਦੇ ਅਕਾਊਂਟ 'ਚ 2,16,000 ਰੁਪਏ ਪਵਾਤੇ ਸੀ। ਦਾਦਾ ਜੀ ਨੇ ਕੱਲ੍ਹ ਜੀਰੇ ਆ ਕੇ ਪੁੱਛਿਆ ਉਹਨੂੰ, ਬੱਚੇ ਨੂੰ, ਵੀ ਮੇਰੇ ਅਕਾਊਂਟ 'ਚੋਂ ਇੰਨੇ ਪੈਸੇ, ਉਹਨੇ ਦੱਸਤਾ ਵੀ ਮੈਂ ਆਪਦੇ ਡੈਡੀ ਦੇ ਅਕਾਊਂਟ 'ਚ ਕਰਤੇ ਨੇ ਪੈਸੇ। ਪਰੰਤੂ ਉਹ ਡਰ ਗਿਆ ਇਸ ਗੱਲੋਂ ਵੀ ਮੇਰੇ ਦਾਦਾ ਜੀ ਮੈਨੂੰ ਜਦੋਂ ਘਰ ਆਉਣਗੇ ਤਾਂ ਮੇਰੇ ਦਾਦਾ ਜੀ ਮੈਨੂੰ ਕੁੱਟਮਾਰ ਕਰਨਗੇ।
ਪੈਸੇ ਕਿਉਂ ਕੀਤੇ?
ਸਰ, ਬੱਚੇ ਦੀ ਉਮਰ ਕਿੰਨੀ ਹੈ ਤੇ ਪੜ੍ਹਦਾ ਕਿੱਥੇ ਹੈ?
ਇਹ ਪੜ੍ਹਦਾ ਪਿੰਡ ਹੀ ਹੈ ਜੀ ਤੇ ਇਹਦੀ 12 13 ਸਾਲ ਉਮਰ ਹੈ ਜੀ।
ਪੈਸੇ ਟ੍ਰਾਂਸ
ਉਹ ਤਾਂ ਇਹਦਾ ਦਾਦਾ ਜੀ ਆਪਣੇ ਕੋਲ ਹੈ ਜੀ, ਆਪਾਂ ਪੁੱਛ ਲੈਂਦੇ ਇਹਨਾਂ ਨੂੰ ਕਿਉਂ ਇਹਨੇ ਆਪਣੇ ਕੀਤੇ।
ਇਹ ਕੋਈ ਪੈਸੇ ਸੇਫ ਹੈ?
ਨਹੀਂ ਕੀਤੇ ਜੋ ਪੈਸੇ ਸੇਫ ਹੈ ਜੀ ਬਿਲਕੁਲ।
ਮੋਬਾਈਲ ਹੈ?
ਨਹੀਂ, ਪੈਸੇ ਵੇਸਟ ਨਹੀਂ ਕੀਤੇ ਨੇ। ਬੱਚਾ ਸਿਆਣਾ ਹੈਗਾ, ਅੰਮ੍ਰਿਤਧਾਰੀ ਬੱਚਾ ਹੈਗਾ। ਬਸ ਇਹ ਡਰ ਹੀ ਗਿਆ ਵੀ ਦਾਦਾ ਜੀ ਮੈਨੂੰ ਕਹਿਣਗੇ ਵੀ ਤੂੰ ਵੀ ਮੇਰੇ ਅਕਾਊਂਟ ਚੋਂ ਆਪਦੇ ਡੈਡੀ ਦੇ ਅਕਾਊਂਟ 'ਚ ਕਿਉਂ ਕੀਤੇ।